ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਉਰਫ ਬਾਈ ਮਾਨਾ, ਸਹੁੰ ਲੱਗੇ ਕਮਾਲ ਹੀ ਕਰੀ ਜਾਂਦਾ ਹੈ। ਬਾਈ, ਕਿਧਰੇ ਟੇਲਾਂ ਤੇ ਪਾਣੀ, ਕਿਧਰੇ ਨੌਕਰੀਆਂ ਲੈ ਕੇ ਸ਼ੁਕਰ ਮਨਾਉਂਦੀ ਜਵਾਨੀ, ਤੇ ਕਿਧਰੇ ਹੁਣ ਤੂੰ ਬੱਸਾਂ ਦੇ ਪਰਮਿਟ ਵੰਡੀ ਜਾਂਦਾ ਹੈ। ਬਾਈ ਮਾਨਾ, ਜਦੋਂ ਖੜ ਕੇ ਐਂ ਕਹਿਣਾ ਨਾ ਨੌਕਰੀ ਦੇਣ ਲੱਗਿਆ ਜਾਂ ਹੁਣ ਪਰਮਿਟ ਦੇਣ ਲੱਗਿਆ ਕਿ ਉਹ ਬਾਪੂ, ਉਹ ਚਾਚਾ, ਉਹ ਬਾਈ, ਉਹ ਧੀਏ, ਉਹ ਕੋਈ ਸਿਫਾਰਿਸ਼ ਦੀ ਲੋੜ ਤਾਂ ਨਹੀਂ ਪਈ, ਕੋਈ ਪੈਸਾ ਤਾਂ ਨਹੀਂ ਲੱਗਾ? ਜਦੋਂ ਤੂੰ ਹਾਂ ਪੁੱਛਦਾ ਤੇ ਕਹਿਣਾ ਨਾ, ਸਹੁੰ ਲੱਗੇ ਬਾਈ ਮਾਨਾ, ਦਿਲ ਹੀ ਲੁੱਟ ਲੈਣਾ। ਬਾਈ ਮਾਨਾ, ਇੱਕ ਤੈਨੂੰ ਹੋਰ ਗੱਲ ਦੱਸਦਾ। ਮੇਰੇ ਨਾ ਸਕੇ ਚਾਚਾ ਜੀ ਨੇ 25.5 ਸਾਲ ਰੋਡਵੇਜ਼ ਜੌਬ ਕੀਤੀ ਆ, ਤੇ ਮੈਨੂੰ ਲੱਗਦਾ ਬੱਸ ਤਾਂ ਉਹਨਾਂ ਨੇ 6 ਮਹੀਨੇ ਚਲਾਈ ਹੋਣੀ ਆ, ਤੇ ਬਾਕੀ 25 ਸਾਲ ਆਫੀਸਰਾਂ ਨਾਲ ਹੀ ਕੰਮ ਕੀਤਾ, ਤੇ 22-23 ਸਾਲ ਤਾਂ ਉਹਨਾਂ ਨੇ ਡੀਐਮ ਦੀ ਗੱਡੀ ਚਲਾਈ ਆ, ਡਿਵੀਜ਼ਨਲ ਮੈਨੇਜਰ ਦੀ, ਅੰਬੈਸਡਰ। ਤੇ ਉਹ ਅੰਬੈਸਡਰ ਵੀ ਮੈਨੂੰ ਨੰਬਰ ਵੀ ਯਾਦ ਆ, ਇੱਕ ਦਾ ਹੁੰਦਾ ਸੀ 1218 ਤੇ ਇੱਕ ਦਾ 1900 ਨੰਬਰ ਹੁੰਦਾ ਸੀਗਾ। ਬਾਈ, ਉਸ ਟਾਈਮ ਨਾ ਉਹ ਗੱਲਾਂ ਸੁਣਾਉਂਦੇ ਹੁੰਦੇ ਸੀ ਆਫੀਸਰ, ਜਿਹੜੀਆਂ ਗੱਲਾਂ ਕਰਦੇ ਸੀਗੇ। ਚਾਚੇ ਨੇ ਦੱਸਣਾ, ਉਹਨੇ ਕਹਿਣਾ ਵੀ ਬੱਸਾਂ ਵਾਲਾ ਜਿਹੜਾ ਪਰਮਿਟਾਂ ਵਾਲਾ ਮਹਿਕਮਾ ਹੈ ਨਾ, ਉਹ ਬੀਬਾ ਸੁਰਿੰਦਰ ਕੌਰ ਬਾਦਲ ਕੋਲੇ ਹੁੰਦਾ ਸੀਗਾ। ਤੇ ਉਹ ਕਹਿੰਦੇ ਜਦੋਂ ਜਾਣਾ ਨਾ, ਪਰਮਿਟ ਲੈਣਾ ਹੁੰਦਾ ਤਾਂ ਬੀਬਾ ਜੀ ਨੂੰ ਮਿਲਣਾ ਪੈਂਦਾ ਸੀ। ਉਹ ਬੀਬੀ ਜੀ ਨੂੰ ਜਾ ਕੇ ਮਿਲਣਾ ਤੇ ਕਹਿਣਾ, ਜੇ ਕਿਸੇ ਨੇ ਕਹਿਣਾ ਦੋ ਪਰਮਿਟ ਚਾਹੀਦੇ ਆ, ਤਾਂ ਉਹਨੇ ਕਹਿਣਾ ਚਾਰ ਬੱਸਾਂ ਨੂੰ ਬਾਡੀਆਂ ਲਵਾ ਲਾ, ਕਿ ਬਸ ਚੀਚੋ ਚੀਚ ਗਨੇਰੀਆਂ, ਦੋ ਤੇਰੀਆਂ ਦੋ ਮੇਰੀਆਂ। ਆਹ ਹਿਸਾਬ ਕਿਤਾਬ ਚੱਲਦਾ ਹੁੰਦਾ ਸੀ, ਐਨ ਸ਼ਰੇਆਮ ਖੁੱਲ੍ਹਾ ਡੁੱਲ੍ਹਾ। ਤੇ ਤੂੰ ਯਾਰ ਬਾਈ ਮਾਨਾ ਫ੍ਰੀ ਚ ਹੀ ਵੰਡੀ ਤੁਰਿਆ ਆਉਣਾ। ਸਲੂਟ ਆ ਬ੍ਰੋ ਯਾਰ, ਲਵ you truck ਭਰ ਕੇ, ਜਿਉਂਦਾ ਵਸਦਾ ਰਹਿ ਬਾਈ ਮਾਨਾ। ਆਹ ਜਿਹੜੀਆਂ ਵੋਟਾਂ ਵੀ ਪੈਂਦੀਆਂ ਨਾ ਬਾਈ ਮਾਨਾ, ਤੇਰੇ ਅੱਧ ਚ ਨਹੀਂ ਪਹੁੰਚਦੇ ਇਹ। ਸਾਰਾ ਕੁਝ ਕਰਕੇ, ਜਰਾਬਾਂ ਪੈਸੇ ਵੰਡ ਕੇ, ਬੜੇ ਡਰਾਮੇ, ਪੱਤਰਕਾਰ ਕੌਲੀ ਚੱਟਾਂ ਨੂੰ ਇੰਨਾ ਕੁਝ ਖਵਾ ਕੇ, ਕਰਲੀਆਂ ਦੇ ਡਾਇਨਾਸੌਰ ਬਣਾ ਕੇ, ਤਾਂ ਵੀ ਤੇਰੇ ਅੱਧ ਚ ਨਹੀਂ ਪਹੁੰਚਦੇ। ਇਹ ਤਾਂ ਹੀ ਨਹੀਂ ਪਹੁੰਚਦੇ ਕਿ ਪੰਜਾਬ ਦੇ ਲੋਕ ਬਾਈ ਜਾਣਦੇ ਆ ਕਿ ਕਿਹੜਾ ਮੁੱਖ ਮੰਤਰੀ ਮਿਲ ਗਿਆ ਸਾਨੂੰ, ਕਿਹੋ ਜਿਹਾ ਮਿਲ ਗਿਆ। ਪੰਜਾਬ ਚੋਂ ਨਹੀਂ, ਪੂਰੇ ਭਾਰਤ ਚੋਂ ਨੰਬਰ 1 ਮੁੱਖ ਮੰਤਰੀ ਆ, ਨੰਬਰ 1। ਦੁਨੀਆ 'ਚ ਗੱਲਾਂ ਹੁੰਦੀਆਂ ਬੰਦੇ ਦੀਆਂ। ਜਿਉਂਦਾ ਵਸਦਾ ਰਹਿ ਬਾਈ ਮਾਨਾ, ਲਵ you truck ਭਰ ਕੇ।